ਸਿਆਸੀ ਚਰਚਾ ਛੇੜ ਦਿੱਤੀ ਹੈ। ਕੀ ਨਵਜੋਤ ਸਿੰਘ ਮੁੜ ਤੋਂ ਸਿਆਸਤ ਦੇ ਵਿੱਚ ਸਰਗਰਮ ਹੋਣ ਜਾ ਰਹੇ ਨੇ? ਇਹ ਵੱਡਾ ਸਵਾਲ ਹੈ, ਕਿਉਂਕਿ ਇੱਕ ਤਸਵੀਰ ਸਾਹਮਣੇ ਆਈ ਹੈ ਨਵਜੋਤ ਸਿੰਘ ਸਿੱਧੂ ਦੀ ਕਾਂਗਰਸੀ ਸਾਂਸਦ ਪ੍ਰਿਅੰਕਾ ਗਾਂਧੀ ਦੇ ਨਾਲ। ਦਿੱਲੀ ਦੇ ਵਿੱਚ ਇਹ ਮੁਲਾਕਾਤ ਹੋਈ ਹੈ ਤੇ ਇਸ ਦੀ ਤਸਵੀਰ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਪਾਈ ਗਈ ਹੈ। ਤਾਂ ਨਵਜੋਤ ਸਿੰਘ ਸਿੱਧੂ ਨੇ ਮੁੜ ਸਿਆਸਤ 'ਚ ਸਰਗਰਮੀ ਵਧਾ ਦਿੱਤੀ ਹੈ, ਇਹ ਵੱਡਾ ਸਵਾਲ ਹੈ। ਪ੍ਰਿਅੰਕਾ ਗਾਂਧੀ ਦੇ ਨਾਲ ਨਵਜੋਤ ਸਿੰਘ ਸਿੱਧੂ ਨੇ ਇਹ ਮੁਲਾਕਾਤ ਕੀਤੀ ਹੈ, ਦਿੱਲੀ ਦੇ ਵਿੱਚ ਇਹ ਮੁਲਾਕਾਤ ਹੋਈ ਹੈ ਤੇ ਇਸ ਮੁਲਾਕਾਤ ਦੇ ਕਈ ਮਾਇਨੇ ਕੱਢੇ ਜਾ ਰਹੇ ਨੇ। ਨਵਜੋਤ ਸਿੰਘ ਸਿੱਧੂ ਨੇ ਪ੍ਰਿਅੰਕਾ ਗਾਂਧੀ ਅਤੇ ਰਾਹੁਲ ਗਾਂਧੀ ਦਾ ਧੰਨਵਾਦ ਕੀਤਾ ਹੈ। ਨਵਜੋਤ ਸਿੰਘ ਸਿੱਧੂ ਨੇ ਲਿਖਿਆ ਕਿ ਔਖੇ ਸਮੇਂ ਦੇ ਵਿੱਚ ਸਾਥ ਦੇਣ ਲਈ ਦੋਹਾਂ ਦਾ ਬਹੁਤ ਧੰਨਵਾਦ। ਤਾਂ ਨਵਜੋਤ ਸਿੰਘ ਸਿੱਧੂ ਜਿਹੜੇ ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਨੇ, ਸੂਬਾ ਪ੍ਰਧਾਨ ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ, ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਦੀ ਪਤਨੀ ਵਿਧਾਇਕ ਰਹਿ ਚੁੱਕੀ ਹੈ, ਸਿਆਸਤ ਦੇ ਵਿੱਚ ਸਰਗਰਮ ਅਤੇ ਕੈਪਟਨ ਅਮਰਿੰਦਰ ਸਿੰਘ ਨੂੰ ਗੱਦੀ ਤੋਂ ਲਾਹੁਣ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਅਹਿਮ ਭੂਮਿਕਾ। ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣਦੇ ਨੇ ਐਨ ਤਿੰਨ ਮਹੀਨੇ ਪਹਿਲਾਂ। ਤਾਂ ਸਵਾਲ ਇਹ ਕਿ ਜਿਵੇਂ ਜਿਵੇਂ ਹੁਣ ਦੋ ਹਜ਼ਾਰ ਸਤਾਈ ਆ ਰਿਹਾ ਏ, ਕੀ ਨਵਜੋਤ ਸਿੰਘ ਸਿੱਧੂ ਦੁਬਾਰਾ ਤੋਂ ਸਰਗਰਮ ਸਿਆਸਤ ਦੇ ਵਿੱਚ ਵਾਪਸੀ ਕਰਨਗੇ? ਇਸ ਤਸਵੀਰ ਨੇ ਚਰਚਾ ਛੇੜ ਦਿੱਤੀ ਹੈ। ਇਸ ਤਸਵੀਰ ਨੇ ਤੋਂ ਬਾਅਦ ਇਸ ਨੂੰ ਦੇਖ ਕੇ ਵੱਖ-ਵੱਖ ਆਗੂਆਂ ਦੇ ਵੱਲੋਂ ਪ੍ਰਤੀਕਰਮ ਸਾਹਮਣੇ ਆ ਰਹੇ ਨੇ, ਮਾਇਨੇ ਕੱਢੇ ਜਾ ਰਹੇ ਨੇ। ਇਸ ਵੇਲੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ, ਤਾਂ ਕੀ ਨਵਜੋਤ ਸਿੰਘ ਸਿੱਧੂ ਦੁਬਾਰਾ ਤੋਂ ਕਾਂਗਰਸ ਦੇ ਵਿੱਚ ਐਕਟਿਵ ਹੋਣਗੇ? ਇਹ ਵੱਡਾ ਸਵਾਲ ਹੈ। ਤੇ ਉਧਰ ਨਵਜੋਤ ਸਿੰਘ ਸਿੱਧੂ ਦੀ ਜਦੋਂ ਪ੍ਰਿਅੰਕਾ ਗਾਂਧੀ ਦੇ ਨਾਲ ਤਸਵੀਰ ਸਾਹਮਣੇ ਆਈ ਤਾਂ ਮੁੱਖ ਮੰਤਰੀ ਪੰਜਾਬ ਨੂੰ ਇਸ ਸੰਬੰਧੀ ਮੀਡੀਆ ਦੇ ਵੱਲੋਂ ਪੁੱਛਿਆ ਗਿਆ ਤਾਂ ਸੀਐਮ ਦਾ ਤੰਜ ਸਾਹਮਣੇ ਆਇਆ। ਸੀਐਮ ਮਾਨ ਨੇ ਕਿਹਾ ਕਿ ਸਿੱਧੂ ਕਿੰਨੀ ਵਾਰ ਰਾਜਨੀਤੀ ਚ ਆਉਣਗੇ? ਮੁੱਖ ਮੰਤਰੀ ਮਾਨ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਨੂੰ ਆਲ ਦੀ ਬੈਸਟ। ਦਰਅਸਲ ਅੱਜ ਨੋਮੀਨੇਸ਼ਨ ਫਾਈਲ ਕੀਤਾ ਜਾ ਰਿਹਾ ਸੀ ਰਾਜ ਸਭਾ ਦੇ ਲਈ ਰਜਿੰਦਰ ਗੁਪਤਾ ਦੇ ਵੱਲੋਂ, ਤਾਂ ਉਸ ਦੌਰਾਨ ਮੀਡੀਆ ਦੇ ਵੱਲੋਂ ਸੀਐਮ ਮਾਨ ਨੂੰ ਇਹ ਸਵਾਲ ਕੀਤਾ ਗਿਆ ਕਿ ਨਵਜੋਤ ਸਿੰਘ ਸਿੱਧੂ ਦੀ ਇੱਕ ਤਸਵੀਰ ਸਾਹਮਣੇ ਆਈ ਹੈ, ਮੁੜ ਤੋਂ ਐਕਟਿਵ ਹੋਣ ਦੀ ਚਰਚਾ ਹੈ, ਤਾਂ ਸੀਐਮ ਮਾਨ ਤੰਜ ਕੱਸਦੇ ਨਜ਼ਰ ਆਏ ਨੇ।
ਕਿੰਨੀ ਵਾਰ ਆ ਰਹੇ ਨੇ ਰਾਜਨੀਤੀ 'ਚ, ਕਿੰਨੀ ਵਾਰ ਛੱਡ ਗਏ। ਸੋ ਮਿਲ ਲੈਣ ਜੀ। ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦਿੰਦਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ ਪੰਜਾਬ ਦਾ ਏਜੰਡਾ ਝਾੜ ਲਿਆ ਹੋਣਾ, ਹੁਣ ਪੰਜਾਬ ਦਾ ਏਜੰਡਾ ਉਹਨਾਂ ਕੋਲ ਕੋਈ ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਮੈਂ ਤਾਂ ਇਹੀ।
ਕਿੰਨੀ ਵਾਰ ਆ ਰਹੇ ਨੇ ਰਾਜਨੀਤੀ 'ਚ, ਕਿੰਨੀ ਵਾਰ ਛੱਡ ਗਏ, ਤੋ ਮਿਲ ਲੈਣ ਜੀ। ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦਿੰਦਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ ਪੰਜਾਬ ਦਾ ਏਜੰਡਾ ਝਾੜ ਲਿਆ ਹੋਣਾ, ਹੁਣ ਪੰਜਾਬ ਦਾ ਏਜੰਡਾ ਉਹਨਾਂ ਕੋਲ ਕੋਈ ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਮੈਂ ਤਾਂ
ਤਾਂ ਸੀਐਮ ਮਾਨ ਜਿੱਥੇ ਤੰਜ ਕੱਸਦੇ ਨਜ਼ਰ ਆਏ ਨੇ, ਉੱਥੇ ਆਲ ਦੀ ਬੈਸਟ ਵੀ ਕਹਿੰਦੇ ਨਜ਼ਰ ਆਏ ਨੇ ਨਵਜੋਤ ਸਿੰਘ ਸਿੱਧੂ ਨੂੰ ਤੇ ਸਵਾਲ ਵੀ ਪੁੱਛਦੇ ਨਜ਼ਰ ਆਏ ਨੇ ਕਿ ਕਿੰਨੀ ਵਾਰ ਸਿਆਸਤ ਦੇ ਵਿੱਚ ਐਂਟਰੀ ਕਰੋਗੇ? ਤਾਂ ਨਵਜੋਤ ਸਿੰਘ ਸਿੱਧੂ ਜਿਹੜੇ ਪਿਛਲੇ ਸਮੇਂ ਦੇ ਵਿੱਚ, ਹਾਲਾਂਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਬਹੁਤ ਐਕਟਿਵ ਰਹੇ, ਦੋ ਹਜ਼ਾਰ ਬਾਈ ਤੋਂ ਵੀ ਕੁਝ ਦੇਰ ਐਕਟਿਵ ਰਹੇ, ਫਿਰ ਉਹਨਾਂ ਨੇ ਸਿਆਸਤ ਸਰਗਰਮ ਸਿਆਸਤ ਤੋਂ ਤੌਬਾ ਕਰ ਲਈ। ਤੇ ਨਵਜੋਤ ਸਿੰਘ ਸਿੱਧੂ ਰਾਜ ਸਭਾ ਸਾਂਸਦ ਵੀ ਰਹੇ, ਕਿਸੇ ਵੇਲੇ ਉਹ ਬੀਜੇਪੀ ਦੇ ਵਿੱਚ, ਉਸ ਤੋਂ ਬਾਅਦ ਕਾਂਗਰਸ ਦਾ ਰੁਖ ਕੀਤਾ, ਕਾਂਗਰਸ ਦੇ ਵਿੱਚ ਪੰਜਾਬ ਕਾਂਗਰਸ ਦਾ ਪ੍ਰਧਾਨ ਉਹਨਾਂ ਨੂੰ ਬਣਾਇਆ ਗਿਆ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰ ਬਣਦੀ ਹੈ, ਕੈਬਨਿਟ ਮੰਤਰੀ ਬਣਦੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਉਹਨਾਂ ਦੀ ਨਹੀਂ ਬਣਦੀ, ਉਹਨਾਂ ਦੇ ਉਹਨਾਂ ਦੇ ਵਿਭਾਗ ਬਦਲੇ ਜਾਂਦੇ ਨੇ, ਬਿਜਲੀ ਮੰਤਰੀ ਉਹਨਾਂ ਨੂੰ ਬਣਾਇਆ ਜਾਂਦਾ, ਉਹ ਨਹੀਂ ਬਣਦੇ। ਜਿਸ ਤੋਂ ਤਿੰਨ ਮਹੀਨੇ ਬਾਅਦ ਜਦੋਂ ਇਲੈਕਸ਼ਨ ਹੋਣੀ ਹੁੰਦੀ ਹੈ ਦੋ ਹਜ਼ਾਰ ਬਾਈ ਦੀ, ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੂੰ ਗੱਦੀ ਤੋਂ ਲਾਹ ਦਿੱਤਾ ਜਾਂਦਾ, ਸੀਐਮ ਦੇ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਇਹ ਪਾਰਟੀ ਹਾਈਕਮਾਨ ਦੇ ਵੱਲੋਂ, ਤੇ ਚਰਨਜੀਤ ਸਿੰਘ ਚੰਨੀ ਫਿਰ ਮੁੱਖ ਮੰਤਰੀ ਬਣਦੇ ਨੇ। ਹਾਲਾਂਕਿ ਉਸ ਵੇਲੇ ਨਵਜੋਤ ਸਿੰਘ ਸਿੱਧੂ ਦੀ ਇਸ ਦੇ ਵਿੱਚ ਅਹਿਮ ਭੂਮਿਕਾ ਸੀ, ਪਰ ਹੁਣ ਦੁਬਾਰਾ ਪ੍ਰਿਅੰਕਾ ਗਾਂਧੀ ਦੇ ਨਾਲ ਇਸ ਤਸਵੀਰ ਨੇ ਨਵੀਂ ਚਰਚਾ ਛੇੜੀ ਹੈ ਕਿ ਕੀ ਨਵਜੋਤ ਸਿੰਘ ਸਿੱਧੂ ਦੁਬਾਰਾ ਤੋਂ ਪੰਜਾਬ ਦੇ ਵਿੱਚ, ਖਾਸ ਕਰ ਕਾਂਗਰਸ ਦੇ ਵਿੱਚ, ਸਿਆਸਤ ਦੇ ਵਿੱਚ ਸਰਗਰਮ ਹੋਣਗੇ? ਇਹ ਵੱਡਾ ਸਵਾਲ ਹੈ।